ਸਾਡੇ ਕੋਲ ਭਾਈ ਅਮਰਪਾਲ ਸਿੰਘ ਜੀ ਐਮਪੀ ਉਹਨਾਂ ਦੇ ਡੈਡੀ ਜੀ ਜਿਨ੍ਹਾਂ ਨੇ ਜੋੜ ਮੇਲਾ ਬਾਬਾ ਵੱਡਾ ਸਾਹਿਬ ਜੀ ਚੌਥੇ ਜੋੜ ਮੇਲੇ ਤੇ ਜਾਣ ਲਈ ਇੱਥੋਂ ਦੀ ਉਹਨਾਂ ਨੇ ਆਪਣਾ ਰਸਤਾ ਪਨਾਇਆ ਰਸਤੇ ਦੇ ਵਿੱਚ ਉਹਨਾਂ ਦਾ ਬੜਾ ਪ੍ਰਾਤਿਵਾਦ ਤੇ ਸਵਾਗਤ ਕੀਤਾ ਗਿਆ ਸੰਗਤਾਂ ਦੇ ਵਿੱਚ ਇੰਨਾ ਉਤਸ਼ਾਹ ਹੈ ਆਗੇ ਆਗੇ ਚਾਹੁੰਦੇ ਨੇ ਕਿ ਪੰਥ ਦੇ ਨਾਲ ਆਪਾਂ ਜੁੜ ਕੇ ਆਉਣ ਵਾਲੇ ਸਮੇਂ ਦੇ ਵਿੱਚ ਪੰਥ ਨੂੰ ਆਪਣੇ ਨੌਜਵਾਨ ਵੀਰਾਂ ਨੂੰ ਆਪਣੇ ਬੱਚਿਆਂ ਨੂੰ ਨਸ਼ੇ ਤੋਂ ਦੂਰ ਕਰਕੇ ਪੰਥ ਦੇ ਨਾਲ ਜੋੜ ਕੇ ਅਮਰਤਾਰੀ ਬਣਾਇਆ ਜਾਏ ਅਤੇ ਆਉਣ ਵਾਲਾ ਜੋ ਹੋਏਗਾ ਰਾਜਨੀਤੀ ਦਾ ਪੂਰਤੀ ਵੀ ਵਿਚਾਰ ਪਚਾਂਦਰਾ ਕੀਤਾ ਜਾਊਗਾ ਤਾਂ ਕਿ ਚੰਗੇ ਆਉਣ ਵਾਲੇ ਚੰਗੇ ਸਾਡੇ ਕੋਲ ਮਨੁੱਖ ਪੈਦਾ ਹੋ ਸਕਣ ਸ਼੍ਰੋਮਣੀ ਪੇਟੀ ਦੀ ਇਲੈਕਸ਼ਨ ਵੀ ਸ਼ਾਇਦ ਜਿਨ੍ਹਾਂ ਨੂੰ ਲੜੀ ਜਾਊਗੀ ਚੰਗੇ ਸ਼ਖਸੀਅਤਾਂ ਨੂੰ ਆਪਣੇ ਦੇ ਵਿੱਚ ਹਿੱਸਾ ਪਾਉਣ ਦਾ ਯੋਗਦਾਨ ਪਾਉਣ ਦਾ ਉਹਨਾਂ ਨੂੰ ਸਨੇਹਾ ਦਿੱਤਾ ਜਾਊਗਾ ਸੋ ਉਹਨਾਂ ਦਾ ਇਥੇ ਪਹੁੰਚਣ ਤੇ ਜੋੜ ਮਿਲ ਲੈ ਤੇ ਜਾਣ ਤੇ ਸੰਤਾਨ ਬਾਬਾ ਬੋਧਾ ਸਾਹਿਬ ਦੀ ਚੌਥ ਦੇ ਸੰਬੰਧ ਦੇ ਵਿੱਚ ਸਾਰਿਆਂ ਨੂੰ ਇੱਕ ਵਾਰੀ ਲੱਖ ਲੱਖ ਸਾਡੇ ਵੱਲੋਂ ਵਧਾਈ ਇਲਾਕੇ ਦੀਆਂ ਸੰਗਤਾਂ ਵੱਲੋਂ ਸਹਿ ਦਿਲ ਤੋਂ ਧੰਨਵਾਦ ਉਹਨਾਂ ਦੇ ਡੈਡੀ ਜੀ ਦਾ ਪਿਤਾ ਜੀ ਦਾ ਤੇ ਆਈਆਂ ਹੋਈਆਂ ਸੰਗਤਾਂ ਦਾ ਵਾਹਿਗੁਰੂ ਜੀ ਕੀ ਕਾਫੀ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਸਾਡੇ ਕੋਲ ਭਾਈ ਸਾਹਿਬ ਭਾਈ ਸਰਸੀਮ ਸਿੰਘ ਜੀ ਪਹੁੰਚੇ ਨੇ ਅਮਿਤਪਾਲ ਦੇ ਜਿਹੜੀ ਜੀ ਉਹ ਰਾਧਾ ਦੀ ਚੌਥੇ ਬਾਬਾ ਬਡਾ ਸਾਹਿਬ ਜੀ ਦੇ ਸਥਾਨ ਤੇ ਮਠਾ ਟੇਕਣ ਜਾ ਰਹੇ ਸਨ ਉਹਨਾਂ ਨੇ ਇੱਕ ਬਹੁਤ ਵੱਡੀ ਗੱਲ ਕੀਤੀ ਹੈ ਉਹਨਾਂ ਨੇ ਇਹ ਗੱਲ ਕੀਤੀ ਹੈ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਇਹਨੂੰ ਨਸ਼ਾ ਤੋਂ ਮੁਕਤ ਕੀਤੀ ਜਾਵੇ ਅਤੇ ਚੰਗੀ ਵਿੱਦਿਆ ਦਿੱਤੀ ਜਾਵੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਚੰਗੇ ਸੂਝਵਾਨ ਹੀ ਆਗੂ ਅੱਗੇ ਲਾਏ ਜਾਣ ਉਹਨਾਂ ਨੇ ਇਹ ਬੇਨਤੀ ਕੀਤੀ ਹੈ ਤੇ ਆਏ ਹੋਏ ਭਾਈ ਸਾਹਿਬ ਦਾ ਧੰਨਵਾਦ ਆਈਆਂ ਸੰਗਤਾਂ ਦਾ ਧੰਨਵਾਦ ਤਨ ਤਨ ਪੂਰਮ ਰਾਮ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਮਹਾਰਾਜ ਰੋਗ ਸੋ ਕੇ ਮਟਈਆ ਦੁੱਧ ਪੋੜ ਕੇ ਦਬਈਆ ਮਹਾ ਮਾਨੀ ਮਾਨ ਹੈ ਤੋ ਤੇ ਪੋਤੇ ਦਾਨੇ ਪੂਰਮ ਰਾਮ ਗਾਨੀ ਬਾਬਾ ਬੁੱਢਾ ਸਾਹਿਬ ਜੀ ਮਹਾਰਾਜ ਜਿਨ੍ਹਾਂ ਦੇ ਦਰ ਤੇ ਸੰਗਤਾਂ ਦਰਸ਼ਨ ਕਰਈਆਂ ਹਨ ਮਹਾਰਾਜ ਸਾਰੀਆਂ ਸੰਗਤਾਂ ਦੀ ਹਾਜ਼ਰੀਆਂ ਦਰ ਪ੍ਰਵਾਨ ਕਰਨ ਸੁਖ ਹੋਏ ਨਾਮ ਚੇਤਾਬੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਾਣੇ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪੂਰ ਮੱត្រਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦਾ ਜੋੜ ਸਿਲਾ ਜੋੜ ਮਰਦਾਨ ਦਾ ਮਨਾਇਆ ਜਾ ਰਿਹਾ ਉਹਦੇ ਵਾਸਤੇ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਨੇ ਆ ਤੇ ਗੁਰੂ ਮਹਾਰਾਜ ਬਾਬਾ ਬੁਣਾ ਜੀ ਸਾਡੇ ਸਿੱਖ ਸੰਗਤ ਦੀ ਕਿਰਪਾ ਕਰਨ ਸਾਨੂੰ ਆਪਣੇ ਸਹਾਸਨਾ ਜੋੜਨਾ ਸਾਡੀ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਉਣਾ ਸਾਡੇ ਲੀਡਰਾਂ ਨੂੰ ਸਮਰਥਨ ਬਖਸ਼ਣ ਕਿ ਅਸੀਂ ਇੱਕ ਹੋ ਕੇ ਆਪਣੀ ਕੌਮ ਦੀ ਚੜ੍ਹਦੀ ਕਲਾਰੀ ਕੰਮ ਕਰ ਸਕੀ ਇਹੋ ਹੀ ਸਾਡੀ ਕਾਮਨਾ ਹੈ ਜੀ ਇਹੋ ਹੀ ਗੁਰੂ ਮਹਾਰਾਜ ਦੇ ਚਰਨਾਂ ਚ ਅਰਦਾਸ ਕਰਦੇ ਹਾਂ ਪੈਸਾ ਤਾਂ ਹੈ ਨਾ ਮੀਡੀਆ ਵਿੱਚ ਕੱਲ੍ਹ ਦੀਆਂ ਖ਼ਬਰਾਂ ਆਈਆਂ ਸੀ ਜੀਆਂ ਵੀ ਭਾਈ ਸਾਹਿਬ ਤਾਂ ਸਾਫ਼ੀ ਜਰੇ ਦੂਰ ਹੁੰਦੇ ਜਾਂਦੇ ਆ ਇਹੋ ਗਿਆ ਨਹੀਂ ਉਹ ਚਲੋ ਜੀ ਇਹ ਕਈ ਵਾਰ ਕਿਸੇ ਵੇਲੇ ਕੁਝ ਕਿਸ ਦੀ ਮਜਬੂਰੀ ਬਣ ਜਾਂਦੀ ਆ ਜਾਂ ਕੁਝ ਗੱਲ ਬਿਲਕੁਲ ਤੁਹ ਬਹੁਤ ਤਾਰ ਚਾਹੀਏ ਹੈ ਕਿ ਨਾਲ ਹੀ ਉਹਨਾਂ ਦੇ ਸਾਰੇ ਤੁਸੀਂ ਨੇ ਸੰਤਾ ਉਹਨਾਂ ਦੇ ਨਾਲ ਹੈ ਜੀ ਇਸ ਵੇਲੇ ਬਹੁਤ ਬਹੁਤ ਚੜ੍ਹਦੀ ਕਲਾ ਚ ਤੇ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਲਈ ਜਿਹੜੀ ਆ ਰਹੀ ਆ ਉਸ ਲਈ ਆਪਣੀ ਵੱਲੋਂ ਕੀ ਪ੍ਰਾਰੇ ਕੀਤੇ ਜਾ ਰਹੇ ਆ ਤੇ ਅਸੀਂ ਸੰਗਤਾਂ ਨੂੰ ਬੇਨਤੀ ਕਰ ਰਹੇ ਆ ਕਿ ਹੁਣ ਫਿਰ ਸਮਾਂ ਮਿਲ ਗਿਆ ਵੋਟਾਂ ਵਤੋਂ ਵਤੋਂ ਜਿਹੜੇ ਹਰੇਕ ਕੋਈ ੋਰ ਤੋਂ ਵਾਜਾ ਨਾ ਰਵੇ ੋਰ ਬਣਾਵੇ ਆਪਣੀ ਆਉਣ ਵਾਲੇ ਸਮੇਂ 'ਚ ਆਪਾਂ ਜਿਹਨੂੰ ਇਲੈਕਸ਼ਨ ਕਿਤੇ ਲਾਂਚ ਕਰੀਏ ਉਸ ਚੰਗੇ ਕੋਈ ਜੋ ਉਮੀਦਵਾਰ ਜਿਹੜੇ ਗੁਰਸਿੱਖੀ ਨੂੰ ਪੜ੍ਹਾਏ ਹੋਣ ਜੋ ਸਿੱਖੀ ਦੀ ਚੜ੍ਹਦੀ ਕਲਾ ਦੇ ਕੰਮ ਕਰ ਸਕਦੇ ਹੋਣ ਲੋ ਬਲਾਕ ਉੱਪਰ ਉੱਪਰ ਆਪਾਂ ਉਹਨਾਂ ਇਹ ਬੇਨਤੀ ਕਰਾਂਗੇ ਕਿ ਸਾਰੇ ਲੋਕ ਵੀ ਦਰ ਲਈਏ ਕਿ ਜਿਹੜੇ ਸਾਡੀ ਕੌਮ ਦੀ ਗੋੜੇ ਨੂੰ ਸਵਾਰ ਸਕਦੇ ਭਾਈ ਸਾਹਿਬ ਦਾ ਜੀਐਲ ਚੋ ਕੁشن ਦੇ ਸੰਦੇਸ਼ ਹੰਤਾਂ ਦੀ ਸੇ ਸੰਦੇਸ਼ ਤੇ ਇਹੋ ਹੀ ਹੈ ਕਿ ਕੌਮ ਨੂੰ ਚੜ੍ਹਦੀ ਕਲਾ ਚ ਰਹਿਣ ਵਾਸਤੇ ਕਹਿੰਦੇ ਜੀ ਆਪਣੇ ਸਦਾਤਾ ਨਾਲ ਨੌਜਵਾਨੇ ਗੁਰੂ ਨਾਲ ਜੁੜੇ ਅਮਰਧਾਰੀ ਹੋਵੇ ਸਿੰਘ ਸੱਜੇ ਆਪਣੀ ਨੌਜਵਾਨ ਵਰਤਮਤ ਭੜਾਈ ਕਰਨ ਨਸ਼ਿਆਂ ਤੋਂ ਨਿਕਲਣ ਇਹ ਹੀ ਉਹਨਾਂ ਦਾ ਗੱਲ ਹੈ ਇਹ ਭਾਈ ਸਾਹਿਬ ਚਾਰ ਜਿਮਨੀ ਚੋਂ ਆ ਰਹੀਆਂ ਉਹ ਵੀ ਆਪਣੇ ਜਿਹੜੇ ਉਮੀਦਵਾਰ ਸਿੰਘ ਸਿੰਘ ਨਾਲ ਖਲਾਰੀ ਜਾਣਗੇ ਅੱਜ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕੋਈ ਪੰਥ ਵਾਲੋਂ ਕੋਈ ਸਾਂਝਾ ਉਮੀਦਵਾਰ ਜਿਹੜਾ ਸਾਰਿਆਂ ਨੂੰ ਪਰਵਾਨੀਤ ਹੋਵੇ ਇੱਕ ਉਮੀਦਵਾਰੀ ਹੋਵੇ ਉਹਦੇ ਵਾਸਤੇ ਅਸੀਂ ਲੱਗੇ ਹੋਈਆਂ ਅਜੇ ਆ ਇਲੈਕਸ਼ਨ ਵੀ ਸ਼ਾਇਦ ਹੈ ਜੇ ਥੋੜਾ ਲੰਮਾ ਟਾਈਮ ਲੱਗੂਗੇ ਉਹਦੇ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸਰਪੰਚੀ ਜੀ ਵੀ ਇਲੈਕਸ਼ਨ ਚ ਹਿੱਸਾ ਲੈਣਾ ਕਿ ਨਹੀਂ ਇਹ ਸਰਪੰਚੀ ਜੀ ਦੇ ਕਿ ਅਗੇ ਨੇ ਪਿੰਡਾਂ 'ਚ ਧੜੇਬੰਦੀ ਕੋਈ ਨਹੀਂ ਕਿ ਪਿੰਡਾਂ ਦੇ ਲੋਕ ਆਪ ਹੀ ਕੋਈ ਜੋਗ ਚੰਗੇ ਬੰਦਿਆਂ ਨੂੰ ਸਰਪੰਚ ਪੰਚ ਬਣਾਉਣ ਕਿ ਜਿਹੜੇ ਕੋ ਚੰਗੇ ਫੈਸਲੇ ਕਰ ਸਕਣ ਪਿੰਡਾਂ ਜੋ ਧੜੇ ਬਾਜੀ ਖਤਮ ਹੋਵੇ ਅਸੀਂ ਪਾਰਟੀ ਬਾਜੀ ਦੇ ਤੌਰ ਤੇ ਅਸੀਂ ਕਿਨੇ ਇਲੈਕਸ਼ਨ ਨਹੀਂ ਹੋਣੀ ਚਾਹੀਦੀ ਇਹ ਲੋਕਾਂ ਨੇ ਪਹਿਲੀ ਵਾਰ ਤਾਂ ਸਰਬਸੰਮਤੀ ਨਾਲ ਹੋਣੀ ਚਾਹੀਦੀ ਸਰਬਸੰਮਤੀ ਨਾਮ ਤੇ ਕੋਈ ਵੀ ਜਿਹੜੇ ਪਿੰਡ ਦੇ ਸਿਰ ਦੇ ਲੋਕਿ ਉਹ ਚੰਗੇ ਸੱਜਣਾ ਨੂੰ ਚੋਣ ਚ ਜਿਹੜੇ ਕੋ ਸਾਡੀ ਸਰਕਾਰੀ ਦਰਬਾਰੇ ਸਾਡੀ ਜਿਹੜੀ ਗੱਲ ਕਰਨ ਸਾਡੇ ਚ ਪਿੰਡਾਂ ਜੋ ਧੜੇ ਬੰਦੀਆਂ ਖਤਮ ਹੋਣ ਅਸੀਂ ਗੁਰੂ ਨਾਲ ਜੁੜੀਏ ਅਸੀਂ ਜੋ ਜੋ ਸਾਡਾ ਸਿੱਖੀ ਸੁਧਾਰ ਤੇ ਉਹਨਾਂ ਅਨੁਸਾਰ ਅਸੀਂ ਪੈੜਾ ਦੇ ਸੀ ਤੇਰੇ ਪਪਾ ਨਾ ਨੂੰ ਤਾਂ ਕਿਹੜਾ ਉਮੀਦਵਾਰ ਹੋਏਗਾ ਨੀ ਅਜੇ ਕੋਈ ਇਦਾਂ ਦਾ ਕੋਈ ਫੈਸਲਾ ਨਹੀਂ ਹੋਇਆ ਜਿਹਨੂੰ ਲੈ ਕੇ ਉਹ ਅਨਾਉਂਸ ਹੋ ਗਿਆ ਇਲੈਕਸ਼ਨ ਉਹਦਾ ਦਿੱਤਾ ਹੈ। ਵਾਈਗੁਰ ਜਿੱਤ ਦਾ ਖਾਲਸਾ ਵਾਈਗੁਰ ਜਿੱ ਕੀ ਪਾਤੇ ਸਿੰਘ ਸਾਹਿਬ ਭਾਈ ਅਮਰਪਾਲ ਸਿੰਘ ਜੀ ਦੇ ਸਤਸਕਾਰ ਜੋ ਪਿਤਾ ਜੀ ਬਾਪੂ ਤਰਸੇਮ ਸਿੰਘ ਜੀ ਅੱਜ ਜ਼ਿਲ੍ਹਾ ਕਰਤਾਰਪੁਰ ਭਾਲੋ ਵਾਲੀ ਤੋਂ ਵੱਖ-ਵੱਖ ਪਲਾਵਾ ਤੋਂ ਬਾਬਾ ਬੁੱਢਾ ਸਹਿ ਗੁਰਦਾਸ ਰੇਖੇ ਨਾਮਸਤਕ ਹੋਣ ਜਾ ਰਹੇ ਨੇ ਰਾਧਾ ਜੀ ਚੌਂਕ ਤੇ ਉਹਨਾਂ ਨੇ ਹਰ ਜਗ੍ਹਾ ਪਲਾਕ ਕੀਤਾ ਆ। ਉਹਦਾ ਉਹ ਸਤਿਕਾਰਯੋਗ ਨੇ ਕੌਮ ਦੀ ਸਖਸ਼ੀਅਤ ਸਾਡੀ ਉਹਨਾਂ ਅੱਗੇ ਬੇਨਤੀ ਹੈ ਕਿ ਬਾਪੂ ਜੀ ਇਸ ਟਾਈਮ ਤੇ ਕੌਮ ਤੁਹਾਡੇ ਵਿਚਾਰ ਸੁਣਦੀ ਆ ਤੇ ਤੁਹਾਡੇ ਵਿਚਾਰਾਂ ਤੇ ਅਮਲ ਕਰਦੀ ਆ ਤੇ ਸਾਡੀ ਤੁਹਾਡੇ ਅੱਗੇ ਬੇਨਤੀ ਹੈ ਕਿ ਸਿੱਖ ਕੌਮ ਨੂੰ ਕੋਈ ਦਿਸ਼ਾ ਦੋ ਜੋ ਕਿ ਅਸੀਂ ਭਟਕ ਚੁੱਕੇ ਆ ਸਿੱਖ ਕੌਮ ਦੇ ਵਿੱਚ ਪਾੜ ਪੈਣਾਂ ਬਹੁਤ ਭਟਕੀ ਹੋਈ ਆ ਸਿੱਖ ਕੌਮ ਤੇ ਤੁਸੀਂ ਇਹਨਾਂ ਨੂੰ ਕੋਈ ਦਿਸ਼ਾ ਦੋ ਕਿ ਉਹ ਦਿਸ਼ਾ ਨਾਲ ਚੱਲਣ ਆਸੀਂ ਇੱਕ ਚੀਜ਼ ਤੇ ਬੋਲਦੇ ਆਂ ਕਈਆਂ ਨੂੰ ਮੇਰੇ ਇਸ ਬਿਆਨ ਤੋਂ ਹੋ ਸਕਦਾ ਗੁੱਸਾ ਵੀ ਲੱਗੇ ਪਰ ਸਾਡੀ ਬੇਨਤੀ ਆ ਕਿ ਅਸੀਂ ਕਿਸੇ ਚੀਜ਼ ਦਾ ਵਿਰੋਧ ਨਹੀਂ ਕਰਦੇ ਅਸੀਂ ਇੱਕ ਚੀਜ਼ ਤੇ ਬੋਲ ਜ਼ਰੂਰ ਬੋਲਦੇ ਆ ਆਪਣੇ ਚੈਨਲਾਂ ਤੋਂ ਜਾਂ ਮੀਡੀਆ 'ਚ ਜਾਂ ਸੋਸ਼ਲ ਮੀਡੀਆ ਤੇ ਕਿ ਬਾਬੇ ਨਾਨਕ ਨੇ 20 ਰੁਪਏ ਦੀ ਲੰਗਰ ਦੀ ਐਫਡੀ ਕਰਾਈ ਉਹ ਮੁੱਕਣੀ ਨਹੀਂ ਉਹ ਬਹੁਤ ਵੱਡੀ ਹੋ ਗਈ ਆ ਹਾਂ ਅਸੀਂ ਮੰਨਦੇ ਆ ਕਿ ਬਾਬੇ ਨਾਨਕ ਨੇ 20 ਰੁਪਏ ਦੀ ਐਫਡੀ ਕਰਾਈ ਸੀ ਉਹ ਬਹੁਤ ਵੱਡੀ ਹੁੰਦੀ ਜਾ ਰਹੀ ਆ ਪਰ ਸਾਡੇ ਗੁਰੂਆਂ ਨੇ ਦਵਾਖਾਨੇ ਵੀ ਖੋਲੇ ਸੀ ਤੇ ਸਾਡੇ ਗੁਰੂਆਂ ਨੇ ਵਿਦਿਆਲੇ ਵੀ ਖੋਲੇ ਸੀ ਸਾਡੀ ਉਹ ਐਫਡੀ ਕਿਉਂ ਨਹੀਂ ਵੱਡੀ ਹੋਣੀ ਉਹ ਵੀ ਦਵਾਖਾਨੇ ਤੇ ਵਿਦਿਆਲੇ ਜਿਹੜੇ ਸਾਡੇ ਗੁਰੂਆਂ ਨੇ ਚਾਲੂ ਕੀਤੇ ਸੀ ਉਹ ਐਫਡੀ ਨੂੰ ਵੀ ਸਿੱਖ ਕੌਮ ਨੂੰ ਲੰਗਰਾਂ ਦੇ ਨਾਲ ਨਾਲ ਉਹ ਵੀ ਐਫਡੀ ਵੱਡੀ ਕਰਨੀ ਚਾਹੀਦੀ ਆ ਜੇ ਅਸੀਂ ਲੰਗਰਾਂ ਦੀ ਐਫਡੀ ਵੱਡੀ ਸਮਝਦੇ ਆ ਤੇ ਦਵਾਖਾਨਿਆਂ ਦੀ ਤੇ ਹਸਪਤਾਲਾਂ ਦੀ ਵੀ ਐਫਡੀ ਸਾਨੂੰ ਵੱਡੀ ਕਰ ਇਹ ਅਸੀਂ ਬਾਪੂ ਜੀ ਦੇ ਅੱਗੇ ਨਿਮਰਤਾ ਸਹਿਤ ਬੇਨਤੀ ਕਰਦੇ ਆ ਕਿ ਬਾਪੂ ਜੀ ਤੁਸੀਂ ਸਿੱਖ ਕੌਮ ਨੂੰ ਅਪੀਲ ਕਰੋ ਕਿ ਜਿਹੜੀ ਤੁਸੀਂ ਐਫਡੀ ਲੰਗਰਾਂ ਦੀ ਹੋਲੀ ਆ ਉਹ ਦਵਾਖਾਨਿਆਂ ਦੀ ਤੇ ਵਿਦਿਆਲਿਆਂ ਦੀ ਵੀ ਅਸੀਂ ਐਫਡੀ ਨੂੰ ਵਧਾਈਏ ਜੋ ਕਿ ਸਾਡੇ ਬੱਚੇ ਗਾ ਕੋਈ ਆਈਪੀਐਸ ਅਫਸਰ ਕੋਈ ਆਈ ਆਈ ਗਿਆ 100 ਬੰਸ ਹੋ ਗਏ ਕੋਈ ਵੱਡੀ ਡਿਗਰੀਆਂ ਤੇ ਜਾ ਕੇ ਨਹੀਂ ਤੇ ਸਾਡੇ ਪੰਜਾਬ ਦੇ ਵਿੱਚ ਆਈਲਟਸ ਨੂੰ ਡਿਗਰੀਆਂ ਸਮਝ ਬੈਠੇ ਆ ਬੱਚੇ ਸਾਡੇ ਤੇ ਕਰਕੇ ਦੇਖੋ ਫੌਮ ਤੁਹਾਡੇ ਪਿੱਛੇ ਆ ਫੌਮ ਤੁਹਾਡੇ ਨਾਲ ਮੋੜੇ ਨਾਲ ਮੋੜਾ ਕਰਾ ਕਰਕੇ ਤੇ ਤੁਸੀਂ ਕੌਮ ਨੂੰ ਇਹ ਦਿਸ਼ਾ ਜਰੂਰ ਦੋ ਕਿ ਵਿਦਿਆਲੇ ਤੇ ਹਸਪੀਟਲ ਖੋਲਣੇ ਵੀ ਲੰਗਰਾਂ ਦੀ ਤਰ੍ਹਾਂ ਬਹੁਤ ਜ਼ਰੂਰੀ ਆ ਅਸੀਂ ਸਾਡੇ ਬੱਚੇ ਅਸੀਂ ਕਿਸੇ ਕੌਮ ਦਾ ਨਾਂ ਨਹੀਂ ਲੈਣਾ ਚਾਹੁੰਦੇ ਦੂਸਰੀ ਦੀ ਕੌਮਾਂ ਦੀ ਸਕੂਲਾਂ 'ਚ ਪੜ੍ਹਦੇ ਨੇ ਉਹ ਸਾਡੇ ਕੋਲੋਂ ਪੀਸਾ ਹਜ਼ਾਰ-ਹਜ਼ਾਰ ਲੈਂਦੇ ਨੇ ਉਹ ਆਪਣੇ ਬੱਚਿਆਂ ਨੂੰ ਫ੍ਰੀ ਪੜਾਉਂਦੇ ਨੇ ਤੇ ਜੇ ਸਾਡੇ ਸਿੱਖ ਕੌਮ ਦੇ ਵਿਦਿਆਲય ਸਕੂਲ ਖੁੱਲ ਜਾਣਾ ਹਸਪੀਟਲ ਆ ਜਾਣਾ ਤੇ ਸਾਡੀ ਸਿੱਖ ਕੌਮ ਕਿਉਂ ਨਹੀਂ ਉਹਨਾਂ ਨੂੰ ਚਲਾ ਸਕਦੀ ਫ੍ਰੀ ਚਲਾ ਸਕਦੀ ਆ ਇੰਨੀਆਂ ਇੱਕ ਬੇਨਤੀਆਂ ਬਾਪੂ ਜੀ ਦੇ ਅੱਗੇ ਇਸ ਇੱਕ ਕੌਮ ਨੂੰ ਜਰੂਰ ਸੰਦੇਸ਼ਾ ਦਿਓ ਕਿ ਲੰਗਰਾਂ ਦੇ ਨਾਲ-ਨਾਲ ਵਿਦਿਆਲਿਆਂ ਦਾ ਤੇ દવાਖਾਨਿਆਂ ਦਾ ਜਰੂਰ ਪੰਡਾਰ ਨੂੰ ਵਧਾਉਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ